ਦਸ ਕੁ ਦਾ ਟਾਈਮ ਤਾਂ ਸਰ ਜੀ ਇਹ।
ਅੱਛਾ।
ਹਾਂਜੀ, ਉਹ ਕਹਿੰਦਾ ਪ੍ਰਸ਼ਾਦਾ ਰਾਮ ਛਕਣ ਜਾਣਾ ਜੀ, ਉਹ ਘਰ ਵਿਚਾਰੇ ਦੇ ਹੈ ਨਹੀਂ ਕੋਈ ਇੱਦਾਂ।
ਤੇ ਕਿੱਥੇ ਪ੍ਰਸ਼ਾਦਾ ਛਕਿਆ?
ਉਹ ਢਾਬੇ 'ਤੇ ਜੀ।
ਅੱਛਾ।
ਹਾਂਜੀ।
ਤੇ ਉਹਦੇ ਬਾਅਦ ਕੀ ਕਿੰਨੇ ਕੁ ਵਜੇ ਨਿਕਲੇ ਉੱਥੋਂ?
ਉੱਥੇ ਜੇ ਤੁਰ ਪਏ ਜੀ, ਆਉਂਦੇ ਜਿੱਦਾਂ ਸਕੂਟਰੀ ਚਲਾ ਰਿਹਾ ਤਾ, ਮੈਂ ਇਹਦੇ ਪਿੱਛੇ ਬੈਠਾ ਤਾ।
ਸ਼ਰਾਬ ਸ਼ਰੂਬ ਪੀਤੀ ਸੀ ਕੀ?
ਟਾਈਮ ਪੈਗ ਵੀ ਲਾਇਆ ਵਾ ਤਾ ਜੀ ਉਹਨੇ ਵੀ, ਉਹਨੇ ਵੀ ਲਾਇਆ ਤੇ ਮੈਂ ਵੀ ਲਾਇਆ ਵਾ ਤਾ।
ਕਿੰਨੀ ਕੁ ਸਪੀਡ ਸੀ?
ਸਪੀਡ ਨਾ ਧੀਰੇ ਦੀ, ਤਾਂ ਹੀ ਨਹੀਂ ਬੇਕੰਟਰੋਲ ਹੋ ਗਈ ਤੇ ਮੋਹਰੇ ਟੋਏ ਟੱਪਿਆ ਮੈਂ ਕਿਹਾ ਪਿੱਛੇ ਮੈਂ ਹੌਲੀ, ਉਹਨਾਂ ਸਪੀਡ ਚੱਕੀ ਵੀ ਤੀ। ਜਿੱਦਾਂ ਟੋਏ ਵੱਧਦੀ ਨਾਲੇ ਇੱਧਰ ਨੂੰ, ਜਿੱਦਾਂ ਆਪਾਂ ਖੱਬੇ ਸਾਈਡ ਚੱਲਦੇ ਆ, ਮੁੜ ਕੇ ਸੱਜੇ ਸਾਈਡ ਸਕੂਟਰੀ ਵੜ ਗਈ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਦਸ ਸਵਾ ਦਸ ਦਾ ਸਰ।
ਅੱਛਾ, ਤੇ ਸਾਰੀ ਰਾਤ ਖੇਤਾਂ 'ਚ ਪਏ ਰਹੇ?
ਉੱਥੇ ਸਾਨੂੰ ਸੜਕ 'ਤੇ ਪਏ ਰਹੇ ਜੀ, ਕੋਈ ਸਾਧਨ ਨਹੀਂ ਆਇਆ ਹੈ ਜੀ, ਕੋਈ ਸੜਕ ਪਰ ਨਹੀਂ ਆਇਆ।
ਤੁਹਾਡਾ ਟੋਆ ਠੀਕ ਹੈ। ਹੂੰ ਹੂੰ।
ਸਵੇਰੇ ਭਈਏ ਵਿਚਾਰੇ ਆਏ, ਜਾਣੀ ਕਿ ਲੈਟਰਿਨ ਬਣ ਜਾਂਦੇ ਜਾਣੇ ਵਾਲੇ ਖੇਤਾਂ। ਮੈਂ ਤਾਂ ਉਹਨੂੰ ਕਿਹਾ, ਮੈਂ ਯਾਰ ਮੈਂ ਤਾਂ ਉੱਥੇ ਆਇਆ, ਸਾਰੀ ਰਾਤ ਮਰ ਗਏ ਵੀ ਬੰਦੇ ਇੱਦਾਂ ਰਹਿ ਗਏ। ਜਦ ਦੇਖਿਆ, ਉਹ ਕਹਿੰਦੇ ਭਾਜੀ ਇਹ ਤਾਂ ਪੂਰਾ ਹੋ ਗਿਆ ਵਾ। ਮੈਂ ਕਿਹਾ ਯਾਰ ਮੈਂ ਦੂਰ ਪਿਆ, ਮੈਂ ਤੇ ਤੁਰ ਨਹੀਂ ਹੁੰਦਾ, ਚੂਲਾ ਉਤਰ ਗਿਆ ਵਾ ਜੀ। ਡਾਕਟਰ ਕਹਿੰਦੇ ਫੋਨ ਕਿਸੇ ਨੂੰ ਨਹੀਂ ਸਰ ਜੀ, ਮੇਰਾ ਫੋਨ ਨਹੀਂ ਚੱਕ ਹੁੰਦਾ ਤਾਂ ਭਈਆਂ ਨੇ ਆ ਕੇ ਵਿਚਾਰਿਆਂ ਨੇ ਚੱਕ ਕੇ ਦਿੱਤਾ ਦੂਰ ਤੇ ਫੋਨ ਜਿੱਥੇ ਡਿੱਗ ਗਿਆ ਵਾ।
ਤੇ ਤੁਸੀਂ ਫੋਨ ਕਿਉਂ ਨਹੀਂ ਕੀਤਾ?
ਉਹਨਾਂ ਵਿਚਾਰਿਆਂ ਨੇ ਆ ਕੇ ਸਾਨੂੰ ਫੋਨ ਫੜਾਇਆ, ਤਾਂ ਆ ਕੇ ਐਂਬੂਲੈਂਸ ਨੂੰ ਫੋਨ ਕੀਤਾ। ਐਂਬੂਲੈਂਸ ਵਾਲੇ ਆਏ, ਉਹ ਕਹਿੰਦੇ ਵੀ ਇਹ ਡੈੱਡ ਬੋਡੀ ਹੋ ਗਈ, ਪੁਲਿਸ ਨੂੰ ਦੱਸਣਾ ਪੈਣਾ ਜੀ। ਉਹ ਮੈਨੂੰ ਚੱਕ ਕੇ ਇੱਥੇ ਨੂੰ ਲਿਆਏ। ਮੈਂ ਆਪਾਂ ਸਾਰਿਆਂ ਨੂੰ ਦੱਸੀ ਵੀ ਮੈਂ ਲੈ ਚੱਲੋ। ਉਹ ਕਹਿੰਦੇ ਵੀ ਇਹ ਪੁਲਿਸ ਮਤਲਬ ਰਿਪੋਰਟ ਕਰਨ ਵਾਲੀ ਗੱਲ, ਫਿਰ ਦੱਸ ਕੇ ਫਿਰ ਲੈ ਕੇ ਜਾਵਾਂਗੇ ਇਹਨੂੰ। ਵੀ ਮੈਨੂੰ ਐਂਬੂਲੈਂਸ ਦੇ ਵਿੱਚ ਚੱਕ ਕੇ ਇੱਥੇ ਲਿਆਏ ਵੀ ਆ, ਕਹਿੰਦੇ ਚੂਲਾ ਉਤਰ ਗਿਆ, ਬਾਕੀ ਸੱਟਾਂ ਸੁੱਟਾਂ ਲੱਗੀਆਂ। ਮੈਂ ਸਾਰੇ ਦੇਖ ਲਓ ਬਾਕੀ।
ਤੁਹਾਡਾ ਨਾਮ ਕੀ ਹੈ? ਤੁਹਾਡਾ ਦੋਸਤ ਹੈ ਉਹ?
ਦੋਸਤ ਦਾ ਪਿਆਰ ਤਾਂ ਪਹਿਲਾਂ ਤੋਂ ਵਿਚਾਰੇ ਨਾਲ।
ਟੋਟਲ ਕਿੰਨੇ ਜਣੇ ਸੀ ਤੁਸੀਂ?
ਦੋਵੇਂ ਜਣੇ ਤੇ ਜੀ।